ਹੁਣ ਲੱਗਦਾ ਨੀ ਜੀ ਬਾਵਾਂ ਗੋਰੀਆਂ ਦੇ ਹਾਰ, ਜ਼ਰਾ ਕੁੱਟ ਕੇ ਗਲੇ ਵਿੱਚ ਪਾਈਏ ਵੇ ਚੰਨਾ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਵੇ ਚੰਨਾ ਚੱਲ ਹੁਣ।
ਵਿੱਚੋਂ ਗੱਲ ਦੱਸ ਕੀ, ਇੱਕ ਦੂਜੇ ਉੱਤੋਂ ਵਾਰ। ਚੱਲ ਹੁਣ ਕਾਹਨੂੰ ਰੋਲੀਏ ਜਵਾਨੀ, ਕਾਹਨੂੰ ਚੱਲੀਏ ਨੀ ਤਾਨੇ।
ਮੈਨੂੰ ਰੱਖ ਨਾ ਬੇਗਾਨੀ, ਲਾਉਣ ਪੈਣੇ ਨਾ ਬਹਾਨੇ।
ਮੰਜੇ ਜੋੜ ਕੇ ਬਸ਼ੱਕ ਦੀ ਡਾਈਏ ਨੀ ਬਿੱਲੋ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਨੀ ਬਿੱਲੋ ਚੱਲ ਹੁਣ।
ਚੱਲ ਹੁਣ। ਤੇਰੇ ਨਾਲ ਚੋਰੀ ਅੱਖਾਂ ਰਹੀ ਮੇਲਦੀ, ਤੇਰੇ ਪਿੱਛੇ ਰਹੀ ਜਿੰਦ ਉੱਤੇ ਖੇਲਦੀ।
ਜਿੰਦ ਯਾਰ ਦੀ ਹਵਾਲੇ ਗੋਰੀ ਨਾਰ ਦੇ, ਭਾਵੇਂ ਰੱਖ ਲਾਜ ਆਉਂਦਾ ਭਾਵੇਂ ਮਾਰ ਦੇ।
ਹੁੰਦਾ ਹੁਣ ਨੀ ਗੁਜ਼ਾਰਾ, ਖੌਫ ਜੱਗ ਦਾ ਭੁਲਾ ਕੇ, ਕਿਤੇ ਇਸ਼ਕ ਭੋਰ ਕੇ ਆਈਏ ਵੇ ਚੰਨਾ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਵੇ ਚੰਨਾ ਚੱਲ ਹੁਣ।
ਛੇਤੀ ਕਰੀਏ ਕੋ ਚਾਰਾ, ਉੱਡ ਜਾਈਏ ਖੰਭ ਲਾ ਕੇ। ਚੱਲ ਹੁਣ। ਜਦੋਂ ਵਿਛੜੇ ਰਵਾਂ ਮੈਂ ਤਾਂ ਮਾਰਦਾ, ਗਲ ਲਾ ਕੇ ਕਲੇਜਾ ਮਸਾਂ ਠਾਰਦਾ।
ਸੁੱਤੀ ਪਈ ਵੀ ਮੈਂ ਵਾਜਾਂ ਤੈਨੂੰ ਮਾਰਦੀ, ਯਾਦ ਭੁੱਲੇ ਨਾ ਭੁਲਾਈ ਸੋਹਣੇ ਯਾਰ ਦੀ।
ਭਾਵੇਂ ਲੁੱਕ ਲੁੱਕ ਲਾਈਆਂ, ਜਿੰਦ ਜਾਂਦੀ ਆ ਤਾਂ ਜਾਏ, ਹੌਲੇ ਫੁੱਲ ਵਰਗੇ ਹੋ ਜਾਈਏ ਨੀ ਬਿੱਲੋ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਨੀ ਬਿੱਲੋ ਚੱਲ ਹੁਣ।
ਤਾਂ ਵੀ ਮੱਚੀਆਂ ਦੁਹਾਈਆਂ, ਪਰ ਛੇਤੀ ਛੇਤੀ ਹਾਏ। ਚੱਲ ਹੁਣ। ਤੇਰੇ ਵਰਗੀ ਕੀ ਖੱਟੀ ਕਿਸੇ ਖੱਟਣੀ, ਕੀ ਤੂੰ ਸਿੱਖਿਆ ਕੁਆਰੀ ਕੁੜੀ ਪੱਟਣੀ।
ਠੱਗੀ ਠੋਰੀਆਂ ਤੋਂ ਰਹੀਏ ਸਦਾ ਦੂਰ ਨੀ, ਅਸੀਂ ਪੱਟੀਏ ਪ੍ਰੇਮ ਨਾਲ ਹੂਰ ਨੀ।
ਤੇਰੇ ਮੁੱਕਦੇ ਨੀ ਲਾਰੇ, ਰਹਿਣਾ ਹੁਣ ਨਾ ਕੁਆਰੇ।
ਛੇਤੀ ਕਰ ਮੁਟਿਆਰੇ, ਚੱਲ ਲੁੱਟੀਏ ਨਜ਼ਾਰੇ।
ਆਪਾਂ ਨਿੱਤ ਦੇ ਉਲਾਂਭੇ ਲਾਈਏ ਵੇ ਚੰਨਾ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਵੇ ਚੰਨਾ ਚੱਲ ਹੁਣ।
ਚੱਲ ਹੁਣ। ਬਾਰਾਂ ਵਰੇ ਰਿਹਾ ਰਾਂਝਾ ਮੱਝਾਂ ਚਾਰਦਾ, ਇਹੋ ਹਾਲ ਹੋਇਆ ਵੇਖ ਲਾ ਦੀਦਾਰ ਦਾ।
ਮੈਂ ਹੱਥ ਮੈਂ ਸੁਨੇਹੇ ਰਹੀ ਕੱਲ ਦੀ, ਵੇ ਮੈਂ ਝੱਲਾਂ ਨਾ ਜੁਦਾਈ ਇੱਕ ਪਲ ਦੀ।
ਗੋਰੇ ਰੰਗ ਤੇ ਨਿਖਾਰ, ਇਹਨੂੰ ਰੱਜ ਕੇ ਸ਼ਿੰਗਾਰ।
ਮਸਾਂ ਰਹਿਣਾ ਦਿਨ ਚਾਰ, ਸਿਰੇ ਚਾੜ ਕੇ ਪਿਆਰ।
ਭੈੜੇ ਤਾਰੀ ਨੂੰ ਸਾੜ ਦੇ ਜਾਈਏ ਨੀ ਬਿੱਲੋ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਨੀ ਆਪਾਂ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਨੀ ਆਪਾਂ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਨੀ ਆਪਾਂ ਚੱਲ ਹੁਣ।
ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਵੇ ਆਪਾਂ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਵੇ ਆਪਾਂ ਚੱਲ ਹੁਣ, ਚੱਲ ਹੁਣ ਵਿਆਹ ਕਰਵਾਈਏ ਵੇ ਆਪਾਂ ਚੱਲ।